ਮਨ ਕਰਕੇ ਰੱਬ ਦਾ ਨਾਂ ਲੈਣਾ ਆ ਗਿਆ ਨਾ, ਉਦਣ ਪਖੰਡ ਪਾਸੇ ਹੋ ਜਾਏਗਾ, ਉਦਣ ਪਤਾ ਲੱਗ ਜਾਏਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਕੀ ਹੈ। ਉਦੋਂ ਲੜਾਈ ਝਗੜੇ ਮੁੱਕ ਜਾਣਗੇ। ਤੁਸੀਂ ਵੇਖੋ ਸਮਾਜ 'ਚ ਹੁੰਦਾ ਕੀ ਹੈ, ਇੱਥੇ ਕਈ ਲੋਕ ਐਸੇ ਨੇ ਜਿਹੜੇ ਜ਼ੁਬਾਨ ਕਰਕੇ ਰੱਬ ਦਾ ਨਾਂ ਬੜਾ ਲੈਂਦੇ ਨੇ, ਜ਼ੁਬਾਨ ਕਰਕੇ ਬੜਾ ਲੈਂਦੇ ਨੇ, ਪਰ ਮਾਂ ਦੀ ਹੱਥ ਦੀ ਰੋਟੀ ਤਾਂ ਖਾਣ ਨੂੰ ਤਿਆਰ ਨਹੀਂ ਹੈਗੇ ਉਹ ਲੋਕ। ਮਾਂ ਪ੍ਰਸ਼ਾਦਾ ਤਿਆਰ ਕਰਦੀ, ਉਹ ਕਹਿੰਦੇ ਜੀ ਜਿਹੜੀ ਜਥੇਬੰਦੀ ਤੋਂ ਅਸੀਂ ਅੰਮ੍ਰਿਤ ਛਕ ਲਿਆ ਨਾ, ਉਹ ਕਹਿੰਦੀ ਵੀ ਕਿਸੇ ਹੋਰ ਦੇ ਹੱਥ ਦਾ ਨਹੀਂ ਖਾਣਾ ਤੁਸੀਂ। ਇਹ ਮੇਰੇ ਪਿਤਾ ਜੀ ਨੇ ਮੈਨੂੰ ਗੱਲ ਦੱਸੀ, ਉਹਨਾਂ ਦੇ ਅੱਗੇ ਕੋਈ ਦੋਸਤ ਸੀਗਾ, ਉਹਦਾ ਉਹਨਾਂ ਦੇ ਦੋਸਤ ਦਾ ਲੜਕਾ ਕਿਤੋਂ ਐਸੀ ਜਥੇਬੰਦੀ ਤੋਂ ਅੰਮ੍ਰਿਤ ਛਕ ਆਇਆ ਤੇ ਉਹ ਆ ਕੇ ਕਹਿੰਦਾ ਵੀ ਮਾਂ ਮੈਂ ਤੇਰੇ ਹੱਥ ਦਾ ਖਾਣਾ ਹੀ ਨਹੀਂ। ਹੋਇਆ ਕੀ, ਹੁਣ ਨਹੀਂ ਖਾਣਾ ਤੇ ਪੁੱਤਰਾ ਤਿਆਰ ਤੇ ਆਪੇ ਕਰਨਾ ਪੈਣਾ ਨਾ। ਹੁਣ ਹੁਣ ਕਿੰਨਾ ਕੁ ਤਿਆਰ ਕਰ ਲੂਗਾ ਜੀ, ਕਿੰਨਾ ਕੁ ਚਿਰ? ਵਿਚਾਰਾ ਅੱਠ ਮਹੀਨੇ ਬੜੇ ਜ਼ੋਰ ਲਾ ਕੇ ਲੱਗਾ ਰਿਹਾ ਲੱਗਾ ਰਿਹਾ। ਹੁਣ ਜਿਹੜਾ ਕੰਮ ਇੱਕ ਬੀਬੀ ਕਰ ਸਕਦੀ ਹੈ ਉਹ ਬੰਦੇ ਕੋਲ ਨਹੀਂ ਹੋਣਾ। ਬਾਹਰ ਵੀ ਕੰਮਕਾਜ ਉੱਤੇ ਜਾਣਾ, ਹੋਰ ਵੀ ਇੱਧਰ ਉੱਧਰ ਜਾਣਾ, ਹੋਰ ਬਥੇਰੇ ਕੰਮ ਕਰਨੇ ਤੇ ਆਪਣੀ ਰੋਟੀ ਵੀ ਤਿਆਰ ਕਰਨੀ ਹੈ। ਹੁਣ ਜਿਹੜੀ ਜਿਹੜਾ ਕੰਮ ਸਾਡੀ ਭੈਣ ਜਾਂ ਸਾਡੀ ਵੀ ਕੋਈ ਮਾਤਾ ਕਰ ਸਕਦੀ, ਉਹ ਹੁਣ ਬੰਦਾ ਥੋੜ੍ਹਾ ਨਾ ਸਾਰੇ ਕੰਮ ਕਰੇਗਾ ਵੀ ਬੀਬੀਆਂ ਵਾਲੇ ਕੰਮ ਵੀ ਤੇ ਆਪਣਾ ਕੰਮ ਵੀ, ਬਾਹਰ ਨੌਕਰੀ ਦਾ ਵੀ ਕਰੇ ਤੇ ਸਾਰਾ ਕੁਝ। ਉਹ ਵਿਚਾਰਾ ਅੱਠ ਮਹੀਨੇ ਬੜੇ ਜੱਬ ਜੇ 'ਚ ਪਿਆ ਰਿਹਾ, ਅੱਠ ਮਹੀਨੇ ਉਹਨੇ ਮਾਂ ਦੇ ਹੱਥ ਦੀ ਰੋਟੀ ਨਹੀਂ ਖਾਧੀ, ਅੱਠ ਮਹੀਨੇ ਬੀਤੇ, ਉਸ ਤੋਂ ਬਾਅਦ ਕਹਿੰਦਾ ਛੱਡੋ ਯਾਰ ਮੈਂ ਖਾਣੀ ਪੈਣੀ ਹੁਣ। ਉਹ ਸਭ ਫਿਰ ਛੱਡਤਾ, ਉਹ ਵਾਲਾ ਅੰਮ੍ਰਿਤ ਜਿਹੜਾ ਸੀ ਨਾ ਹੁਣ ਪਾਸੇ ਹੋ ਗਿਆ। ਕਿਉਂ? ਕਿਉਂਕਿ ਹੁਣ ਅਕਲ ਆ ਗਈ ਨਾ ਵੀ ਇਦਾਂ ਨਹੀਂ ਕੰਮ ਸਰਨਾ। ਪਰ ਇਹ ਸਾਡੇ ਸਮਾਜ ਦੇ ਵਿੱਚ ਹੋ ਰਿਹਾ। ਗੁਰੂ ਸਾਹਿਬ ਨੇ ਸਾਨੂੰ ਇੱਕ ਕੀਤਾ ਸੀਗਾ, ਇੱਥੇ ਬੰਦਾ ਅੰਮ੍ਰਿਤ ਛਕ ਰਿਹਾ ਏ ਤੇ ਅੰਮ੍ਰਿਤ ਛਕ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਤੋਂ ਦੂਰ ਹੋ ਰਿਹਾ ਏ। ਮੈਂ ਨਹੀਂ ਜੀ ਪਤਾ, ਗੁਰੂ ਸਾਹਿਬ ਨੇ ਤਾਂ ਲਾਗੇ ਕੀਤਾ ਸੀਗਾ। ਇਹ ਅਸੀਂ ਅਸੀਂ ਕਿਹੜੇ ਅੰਮ੍ਰਿਤ ਵਾਲੇ ਪਾਸੇ ਨੂੰ ਤੁਰ ਪਏ ਜੀ ਜਿਹੜਾ ਲੋਕਾਂ ਦੇ ਵਿੱਚ ਪਾੜੇ ਪਾਉਂਦਾ ਏ? ਅੰਮ੍ਰਿਤ ਕਦੀ ਵੀ ਪਾੜੇ ਨਹੀਂ ਪਾਉਂਦਾ, ਤੇ ਜਿਹੜਾ ਇਹ ਪਾੜੇ ਪਾਉਣ ਵਾਲਾ ਅੰਮ੍ਰਿਤ ਹੈ ਨਾ, ਉਹ ਅੰਮ੍ਰਿਤ ਹੋ ਨਹੀਂ ਸਕਦਾ। ਮੈਨੂੰ ਮਾਫ ਕਰਿਓ ਮੈਂ ਇੰਨੀ ਗੱਲ ਕਹਿ ਰਿਹਾ ਵਾਂ। ਜਿਹੜਾ ਸਾਡੇ ਸਮਾਜ 'ਚ ਵੰਡੀਆਂ ਪਾ ਦੇਵੇ ਉਹਨੂੰ ਤੁਸੀਂ ਅੰਮ੍ਰਿਤ ਆਖੋਗੇ? ਅੰਮ੍ਰਿਤ ਤੇ ਬਾਣੀ ਹੈ ਜਿਹੜੀ ਬਾਣੀ ਇੱਕ ਕਰ ਦਿੰਦੀ ਹੈ ਬੰਦੇ ਨੂੰ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਜਲਨ ਬੁਝੀ। ਇੱਥੇ ਤੇ ਜਲਨ ਬੁਝਣੀ ਸੀ, ਇੱਥੇ ਤੇ ਜਲਨ ਪੈਦਾ ਹੋ ਗਈ ਹੈ। ਕਦੀ ਸੋਚ ਕੇ ਤਾਂ ਵੇਖੋ, ਅੰਮ੍ਰਿਤ ਗੁਰੂ ਦਾ ਸੀਗਾ, ਅਸੀਂ ਅੰਮ੍ਰਿਤ ਜਥੇਬੰਦੀਆਂ ਦਾ ਬਣਾ ਕੇ ਰੱਖ ਦਿੱਤਾ। ਇੱਥੇ ਸਭ ਤੋਂ ਵੱਡਾ ਸਿਆਪਾ ਪਿਆ। ਅੰਮ੍ਰਿਤ ਗੁਰੂ ਦਾ ਸੀਗਾ, ਗੁਰੂ ਦੀ ਬਾਣੀ ਦਾ ਸੀਗਾ, ਅਸੀਂ ਜਥੇਬੰਦੀਆਂ ਦਾ ਬਣਾਤਾ। ਅਸੀਂ ਫਲਾਣੇ ਬਾਬਾ ਜੀ ਕੋਲ ਛਕਿਆ, ਅਸੀਂ ਫਲਾਣੇ ਜਥੇਬੰਦੀ ਤੋਂ ਛਕਿਆ, ਅਸੀਂ ਫਲਾਣੇ ਡੇਰੇ ਤੋਂ ਛਕਿਆ। ਹੁਣ ਬਹੁਤੀ ਵਾਰੀ ਖੰਡੇ ਦੀ ਪੌਲ ਲੈ ਲਈ ਜਾਂਦੀ ਹੈ, ਪਰ ਖੰਡੇ ਦੀ ਪੌਲ ਲੈ ਕੇ ਉਸ ਤੋਂ ਬਾਅਦ ਬਾਣੀ ਦਾ ਅੰਮ੍ਰਿਤ ਨਿਤ ਸਿੱਖ ਨੇ ਪੀਣਾ ਸੀਗਾ, ਪਰ ਬਾਣੀ ਦਾ ਅੰਮ੍ਰਿਤ ਨਹੀਂ ਪੀਤਾ। ਇਸ ਕਰਕੇ ਕੀ ਹੋਇਆ, ਜਿਹੜੀ ਉਹ ਵਿਚਾਰਧਾਰਾ ਕਿਸੇ ਬਾਬੇ ਕੋਲੋਂ ਜਦੋਂ ਕੋਈ ਖੰਡੇ ਦੀ ਪੌਲ ਲੈਣ ਵਾਸਤੇ ਗਿਆ, ਬਾਬੇ ਨੇ ਚਾਰ ਗੱਲਾਂ ਸੁਣਾਤੀਆਂ, ਆਪਣੀ ਮੱਤ ਬਾਬੇ ਨੇ ਦੇ ਛੱਡੀ, ਉਹ ਗੱਲਾਂ ਤੇ ਉਹਨੇ ਮੰਨ ਲਈਆਂ, ਪਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਪਏ ਸੀ ਉਸ ਗੱਲ ਉੱਤੇ ਗੌਰ ਨਹੀਂ ਕੀਤਾ। ਇੱਕ ਬੇਨਤੀ ਕਰਾਂ, ਹੁਣੇ ਭਾਈ ਸਾਹਿਬ ਜੀ ਅੰਮ੍ਰਿਤ ਛਕਣ ਦੀ ਬੇਨਤੀ ਕਰ ਰਹੇ ਸਨ।
ਆਮ ਕਰਕੇ ਤੁਸੀਂ ਵੇਖੋ ਜਦੋਂ ਬੋਰਡ ਲੱਗੇ ਹੁੰਦੇ ਨੇ ਨਾ, ਬੋਰਡ ਬੋਰਡ ਲੱਗੇ ਜਿੱਥੇ ਅੰਮ੍ਰਿਤ ਦੀ ਗੱਲ ਲਿਖੀ ਹੋਈ ਹੈ, ਤੇ ਉਹ ਬੋਰਡਾਂ ਦੇ ਨਾ ਨੁੱਕਰਾਂ ਦੇ ਉੱਤੇ ਲਿਖਿਆ ਹੁੰਦਾ ਅੰਮ੍ਰਿਤ ਛਕੋ, ਸੈਂਟਰ 'ਚ ਲਿਖਿਆ ਹੁੰਦਾ ਸਿੰਘ ਸੱਜੋ, ਤੇ ਅਖੀਰ 'ਚ ਲਿਖਿਆ ਹੁੰਦਾ ਗੁਰੂ ਵਾਲੇ ਬਣੋ। ਹੁਣ ਕਈਆਂ ਨੇ ਸੋਚਿਆ, ਵਿਸਾਖੀ ਉੱਤੇ ਇਦਾਂ ਦੇ ਬੋਰਡ ਬਹੁਤੇ ਲੱਗੇ ਹੁੰਦੇ ਆ। ਹੁਣ ਕਈਆਂ ਨੇ ਸੋਚਿਆ ਵੀ ਜਦੋਂ ਅਸੀਂ ਅੰਮ੍ਰਿਤ ਛਕ ਲਵਾਂਗੇ, ਗੁਰੂ ਵਾਲੇ ਤੇ ਆਪਾਂ ਬਣ ਹੀ ਗਏ, ਸਿੰਘ ਵੀ ਸੱਜ ਗਏ, ਗੁਰੂ ਵਾਲੇ ਵੀ ਬਣ ਗਏ। ਹੁਣ ਗੁਰੂ ਵਾਲੇ ਬਣਨ ਦਾ ਸਰਟੀਫਿਕੇਟ ਤੇ ਸਾਨੂੰ ਮਿਲ ਗਿਆ। ਇਸ ਤੋਂ ਬਾਅਦ ਹੁਣ ਭਾਵੇਂ ਅਸੀਂ ਠੱਗੀ ਮਾਰੀਏ, ਭਾਵੇਂ ਚੋਰੀ ਕਰੀਏ, ਭਾਵੇਂ ਡਾਕੇ ਮਾਰੀਏ, ਭਾਵੇਂ ਲੁੱਟੀਏ ਖੋਹੀਏ, ਜੋ ਮਰਜ਼ੀ ਕਰੀਏ, ਸਾਨੂੰ ਤਾਂ ਸਰਟੀਫਿਕੇਟ ਮਿਲ ਗਿਆ, ਕਿਉਂਕਿ ਅੰਮ੍ਰਿਤ ਛਕ ਲਿਆ ਸੀ, ਗੁਰੂ ਵਾਲੇ ਬਣ ਗਏ ਆ। ਤੇ ਬਹੁਤਿਆਂ ਲੋਕਾਂ ਨੇ ਇਸ ਗੱਲ ਦਾ ਨਜਾਇਜ਼ ਫਾਇਦਾ ਵੀ ਉਠਾਇਆ, ਬਹੁਤਿਆਂ ਲੋਕਾਂ ਨੇ। ਤੁਸੀਂ ਵੇਖ ਲਓ, ਕਈ ਤੇ ਐਸੇ ਨੇ ਉਹ ਅੰਮ੍ਰਿਤ ਹੀ ਇਸ ਕਰਕੇ ਛਕਦੇ ਨੇ ਕਿ ਵਿੱਚ ਉਹਨਾਂ ਦੇ ਮਨ 'ਚ ਕੋਈ ਕਪਟ ਹੁੰਦਾ ਹੈ ਤੇ ਉਸ ਕਪਟ ਨੂੰ ਉਹ ਪੂਰਾ ਕਰ ਸਕਣ, ਉਸ ਕਪਟ ਨੂੰ ਉਹ ਪੂਰਾ ਕਰ ਸਕਣ, ਤੇ ਉਹ ਐਸੇ ਧੋਖੇ ਧੜੀਆਂ ਅੰਮ੍ਰਿਤ ਛਕ ਕੇ ਵੀ ਹੋ ਰਹੀਆਂ ਨੇ। ਹੁਣ ਅਸਲ ਦੇ ਵਿੱਚ ਬਾਬਾ ਕਬੀਰ ਜੀ ਦਾ ਇੱਕ ਬੜਾ ਪਿਆਰਾ ਵਾਕ ਮੈਨੂੰ ਚੇਤੇ ਆ ਗਿਆ। ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਹੇ ਭਲਿਆ, ਇਹ ਹੋ ਸਕਦਾ ਏ ਤੂੰ ਗਾਤਰਾ ਪਾਇਆ ਹੋਵੇ, ਖੰਡੇ ਦੀ ਪੌਲ ਵੀ ਲਈ ਹੋਵੇ, ਸਿਰ 'ਚ ਕੰਘਾ ਵੀ ਲਾਉਂਦਾ ਹੋਵੇ, ਕੜਾ ਵੀ ਪਾਇਆ ਹੋਵੇ, ਕਛਹਿਰਾ ਵੀ ਪਾਇਆ ਹੋਵੇ, ਕੇਸ ਵੀ ਤੇਰੇ ਹੋਣ, ਪਰ ਕਹਿੰਦੇ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਮੈਂ ਇੰਨੀ ਗੱਲ ਜ਼ਰੂਰ ਆਖਾਂਗਾ ਕਿ ਹੋ ਸਕਦਾ ਇਹ ਪੰਜੇ ਕਕਾਰ ਤੇਰੇ ਕੋਲ ਹੈਗੇ ਨੇ, ਖੰਡੇ ਦੀ ਪੌਲ ਤੂੰ ਲੈ ਲਈ ਹੈ, ਪਰ ਇਹ ਵੀ ਹੋ ਸਕਦਾ ਹੈ ਕਿ ਹਜੇ ਤੱਕ ਤੂੰ ਅੰਮ੍ਰਿਤਧਾਰੀ ਨਾ ਹੋਇਆ ਹੋਵੇਂ। ਹੁਣ ਆਪਾਂ ਕਹਾਂਗੇ ਵੀ ਇਹ ਕਿੱਦਾਂ ਹੋ ਸਕਦਾ ਜੀ? ਬਾਬਾ ਕਬੀਰ ਜੀ ਕਹਿ ਰਹੇ ਨੇ। ਬਾਬਾ ਕਬੀਰ ਜੀ ਆਖਦੇ ਨੇ, ਗੌਰ ਕਰਿਓ ਬਾਬਾ ਕਬੀਰ ਜੀ ਨੇ ਕੀ ਆਖਿਆ। ਬਹੁਤੀ ਵਾਰੀ ਇਹ ਗੱਲਾਂ ਚੁੱਭ ਜਾਂਦੀਆਂ ਕਈਆਂ ਨੂੰ, ਪਰ ਬਾਬਾ ਕਬੀਰ ਜੀ ਨੇ ਆਖਿਆ ਜੀ, ਵਿਆਖਿਆ ਤਾਂ ਮੈਨੂੰ ਕਰਨੀ ਪੈਣੀ ਹੈ। ਬਾਬਾ ਕਬੀਰ ਜੀ ਆਖਦੇ ਨੇ, ਕਬੀਰ ਗੁਰ ਲਾਗਾ ਤਬ ਜਾਨੀਐ। ਆਪਾਂ ਇਹ ਕਹਿੰਦੇ ਨਾ ਫਲਾਣਾ ਬੰਦਾ ਨਾ ਗੁਰੂ ਵਾਲਾ ਬਣ ਗਿਆ, ਗੁਰ ਲਾਗਾ ਤਬ ਜਾਨੀਐ। ਪਰ ਬਾਬਾ ਕਬੀਰ ਜੀ ਕਹਿੰਦੇ ਗੁਰੂ ਵਾਲਾ ਬਣਿਆ ਕਦੋਂ ਜਾਣਿਆ ਜਾਏਗਾ? ਉਹਨਾਂ ਨੇ ਇੱਕ ਵਿਚਾਰ ਰੱਖੀ ਸਾਡੇ ਸਾਹਮਣੇ। ਆਪਾਂ ਇਹ ਆਖਦੇ ਫਲਾਣਾ ਬੰਦਾ ਨਾ ਗੁਰੂ ਵਾਲਾ ਬਣ ਗਿਆ, ਪਰ ਗੁਰੂ ਪਾਤਸ਼ਾਹ ਕਹਿੰਦੇ ਕਹਿੰਦੇ ਆ ਮੇਰੇ ਕੋਲੋਂ ਪੁੱਛੋ ਕਸਵੱਟੀ ਕੀ ਹੈ ਗੁਰੂ ਵਾਲਾ ਬਣਨ ਦੀ। ਕੇਵਲ ਬਾਹਰੋਂ ਦੀ ਪੰਜ ਕਕਾਰ ਤਨ ਉੱਤੇ ਪਾ ਲਏ ਤੇ ਮਤਾਂ ਕਿਤੇ ਸਮਝ ਲਿਓ ਵੀ ਅਸੀਂ ਗੁਰੂ ਵਾਲੇ ਬਣ ਗਏ। ਤੇ ਹੁਣ ਇਹਦਾ ਗਲਤ ਭਾਵ ਵੀ ਨਾ ਲੈ ਜਾਇਓ, ਕਈਆਂ ਨੂੰ ਆਦਤ ਹੁੰਦੀ ਹੈ, ਉਹ ਅੱਧੀ ਗੱਲ ਸੁਣ ਲੈਣਗੇ, ਬਾਕੀ ਗੱਲ ਵੱਲ ਗੌਰ ਨਹੀਂ ਕਰਨਗੇ। ਉਹ ਕਈ ਵਾਰ ਇਦਾਂ ਵੀ ਪ੍ਰਚਾਰ ਤਾਂ ਜਾਂਦਾ ਜੀ, ਉਹ ਭਾਈ ਸਾਹਿਬ ਆਏ ਸੀ, ਉਹ ਕਹਿੰਦੇ ਵੀ ਪੰਜ ਕਕਾਰ ਪਾਉਣ ਦੀ ਲੋੜ ਹੀ ਨਹੀਂ। ਮੈਂ ਆਪ ਵੀ ਕਿਰਪਾਨ ਪਾਈ ਹੈ ਜੀ, ਆ ਵੇਖ ਲਓ। ਇੱਥੇ ਮੈਂ ਕਕਾਰ ਪਾਉਣ ਦੀ ਮਨਾਹੀ ਨਹੀਂ ਕਰ ਰਿਹਾ, ਖੰਡੇ ਦੀ ਪੌਲ ਨਾ ਲੈਣ ਦੀ ਇਹ ਮੈਂ ਗੱਲ ਨਹੀਂ ਆਖਦਾ ਪਿਆ ਵੀ ਨਹੀਂ ਲੈਣੀ ਚਾਹੀਦੀ, ਲਓ ਕਕਾਰ ਵੀ ਪਾ ਲਓ, ਪਰ ਖੰਡੇ ਦੀ ਪੌਲ ਲੈਣ ਤੋਂ ਬਾਅਦ ਗੁਰਬਾਣੀ ਦਾ ਜਿਹੜਾ ਅੰਮ੍ਰਿਤ ਪੀਣਾ ਹੈ ਨਾ, ਉਸ ਅੰਮ੍ਰਿਤ ਵੱਲ ਵੀ ਗੌਰ ਕਰ ਲਈਏ। ਅੰਮ੍ਰਿਤ ਬਾਣੀ ਹਰ ਹਰ ਤੇਰੀ ਆ, ਇਸ ਵੱਲ ਵੀ ਗੌਰ ਕਰ ਲਈਏ। ਜੀਵਨ ਨੇ ਤਾਂ ਸਵਰਨਾ ਸੀਗਾ, ਨਹੀਂ ਤੇ ਬਹੁਤੀ ਵਾਰੀ ਕੀ ਹੋਇਆ, ਖੰਡੇ ਦੀ ਪੌਲ ਲੈ ਲਈ ਗਈ, ਪਰ ਬਾਅਦ ਵਿੱਚ ਚੌੜੇ ਚੌੜੇ ਜਿਨ੍ਹਾਂ ਨੇ ਗਾਤਰੇ ਪਾਏ ਉਹ ਬੰਦੇ ਮੜੀਆਂ ਤੇ ਵੀ ਮੱਥੇ ਟੇਕਦੇ ਹੋਏ ਵੇਖੇ ਗਏ।
ਉਹੀ ਬੰਦੇ ਬੰਦਿਆਂ ਦੇ ਅੱਗੇ ਸਿਰ ਝੁਕਾਉਂਦੇ ਹੋਏ ਵੀ ਵੇਖੇ ਗਏ, ਉਹੀ ਬੰਦੇ ਸ਼ਨੀਵਾਰ ਵਾਲੇ ਦਿਨ ਗੁਰਦੁਆਰੇ ਵਿੱਚ ਛੋਲਿਆਂ ਦਾ ਪ੍ਰਸ਼ਾਦ ਲਿਆਉਂਦੇ ਵੇਖੇ ਗਏ, ਮੰਗਲਵਾਰ ਵਾਲੇ ਦਿਨ ਬੂੰਦੀ ਲਿਆਉਂਦੇ ਹੋਏ ਵੇਖੇ ਗਏ, ਉਹਨਾਂ ਦੇ ਹੱਥਾਂ ਦੇ ਉੱਤੇ ਲਾਲ ਕਾਲੇ ਧਾਗੇ ਗਏ, ਉਂਗਲਾਂ ਦੇ ਵਿੱਚ ਨਗਾਂ ਵਾਲੀਆਂ ਮੁੰਦਰੀਆਂ ਵੇਖੀਆਂ ਗਈਆਂ। ਉਹੀ ਬੰਦੇ ਮੰਗਲਵਾਰ, ਵੀਰਵਾਰ, ਸ਼ਨੀਵਾਰ ਦਾ ਵਹਿਮ ਕਰਦੇ ਹੋਏ ਵੇਖੇ ਗਏ। ਕਮਾਲ ਦੀ ਗੱਲ ਹੈ ਨਾ, ਗਾਤਰੇ ਤਾਂ ਉਹਨਾਂ ਨੇ ਵੀ ਪਾਏ ਨੇ, ਸਿਰ 'ਚ ਕੰਘਾ ਤਾਂ ਉਹਨਾਂ ਦੇ ਵੀ ਹੈਗਾ ਏ, ਕਛਹਿਰੇ ਤੇ ਉਹ ਵੀ ਪਾਉਂਦੇ, ਕੜੇ ਤਾਂ ਉਹਨਾਂ ਨੇ ਵੀ ਪਾਏ, ਪਰ ਇਹ ਕੀ ਹੈ? ਇਹਦਾ ਭਾਵ ਹੈ ਵੀ ਬਾਹਰੋਂ ਤਾਂ ਉਹਨਾਂ ਨੇ ਅੰਮ੍ਰਿਤ ਛਕ ਲਿਆ, ਪਰ ਅਸਲ ਦੇ ਵਿੱਚ ਜਿਹੜਾ ਬਾਣੀ ਦਾ ਅੰਮ੍ਰਿਤ ਪੀਣਾ ਸੀ ਨਾ, ਉਹ ਨਹੀਂ ਪੀਤਾ ਅਜੇ ਤੱਕ। ਜਿੱਦਣ ਬਾਣੀ ਦਾ ਅੰਮ੍ਰਿਤ ਪੀਣਾ ਸ਼ੁਰੂ ਕਰਤਾ, ਬਾਣੀ ਦੇ ਅੰਮ੍ਰਿਤ ਪੀਣ ਦਾ ਮਤਲਬ ਪਤਾ ਕੀ ਹੈ? ਬਾਣੀ ਦੇ ਕੱਲੇ ਕੱਲੇ ਸ਼ਬਦ ਨੂੰ ਵਿਚਾਰ ਕੇ ਉਹਦੇ ਵਿੱਚੋਂ ਜਿਹੜਾ ਗਿਆਨ ਪ੍ਰਾਪਤ ਹੁੰਦਾ ਹੈ ਨਾ, ਉਹਨੂੰ ਆਪਣੇ ਜੀਵਨ ਵਿੱਚ ਵਸਾਉਣਾ। ਇਹ ਸੀਗਾ ਬਾਣੀ ਦਾ ਅੰਮ੍ਰਿਤ ਪੀਣਾ। ਤਾਂ ਬਾਬਾ ਕਬੀਰ ਜੀ ਨੇ ਆਖਿਆ, ਕਬੀਰ ਗੁਰ ਲਾਗਾ ਤਬ ਜਾਨੀਐ। ਬਾਬਾ ਕਬੀਰ ਜੀ ਕਹਿੰਦੇ ਗੁਰੂ ਨਾਲ ਲੱਗਿਆ ਹੋਇਆ, ਗੁਰੂ ਵਾਲਾ ਬਣਿਆ ਹੋਇਆ ਕਦੋਂ ਜਾਣਿਆ ਜਾਏਗਾ? ਕਬੀਰ ਗੁਰ ਲਾਗਾ ਤਬ ਜਾਨੀਐ, ਮਿਟੈ ਮੋਹ ਤਨ ਤਾਪ। ਪਹਿਲੀ ਗੱਲ ਆਖੀ ਮਿਟੈ ਮੋਹ, ਜੀਵਨ ਦੇ ਵਿੱਚੋਂ ਜਦੋਂ ਮੋਹ ਮਿਟ ਗਿਆ। ਦੂਜੇ ਨੰਬਰ ਤੇ ਆਖਿਆ ਤਨ ਤਾਪ। ਤਾਪ ਕਹਿੰਦੇ ਬੁਖਾਰ ਨੂੰ, ਕਹਿੰਦੇ ਇਸ ਤਨ ਨੂੰ ਬੁਖਾਰ ਲੱਗਾ ਹੋਇਆ, ਅੱਖਾਂ ਨੂੰ ਬੁਖਾਰ ਚੜਿਆ ਭੈੜਾ ਵੇਖਣ ਦਾ, ਜ਼ੁਬਾਨ ਨੂੰ ਬੁਖਾਰ ਚੜਿਆ ਹੋਇਆ ਮਾੜਾ ਬੋਲਣ ਦਾ, ਕੰਨਾਂ ਨੂੰ ਬੁਖਾਰ ਚੜਿਆ ਚੁਗਲੀ ਨਿੰਦਿਆ ਸੁਣਨ ਦਾ, ਹੱਥਾਂ ਨੂੰ ਬੁਖਾਰ ਚੜਿਆ ਰਿਸ਼ਵਤ ਲੈਣ ਦਾ, ਪੈਰਾਂ ਨੂੰ ਬੁਖਾਰ ਚੜਿਆ ਹੋਇਆ ਠੇਕੇ ਵਾਲੇ ਪਾਸੇ ਜਾਣ ਦਾ, ਬਿਊਟੀ ਪਾਰਲਰ ਵਾਲੇ ਪਾਸੇ ਜਾਣ ਦਾ। ਇਹ ਤਨ ਨੂੰ ਬੁਖਾਰ ਹੈ। ਇਹ ਬੁਖਾਰ ਉਤਰਿਆ? ਨਹੀਂ ਉਤਰਿਆ, ਨਹੀਂ ਉਤਰਿਆ। ਹੁਣ ਇਹਦੀ ਕੋਈ ਗਰੰਟੀ ਹੈ ਵੀ ਜਿਹਨੇ ਕਿਰਪਾਨ ਪਾ ਲਈ ਉਹ ਕਦੀ ਮਾੜਾ ਨਹੀਂ ਵੇਖਦਾ? ਗਰੰਟੀ ਤੇ ਕੋਈ ਨਹੀਂ ਨਾ। ਇਹਦੀ ਕੋਈ ਗਰੰਟੀ ਹੈ ਵੀ ਜਿਹਨੇ ਕਿਰਪਾਨ ਪਾਈ ਉਹਨੇ ਜ਼ਿੰਦਗੀ 'ਚ ਕਦੀ ਚੁਗਲੀ ਨਹੀਂ ਸੁਣੀ? ਬਹੁਤੇ ਨੇ ਸੁਣਦੇ ਨੇ ਜਿਹੜੇ, ਗਰੰਟੀ ਤੇ ਕੋਈ ਨਹੀਂ ਨਾ ਇਹਦੀ। ਹੁਣ ਬਾਬਾ ਕਬੀਰ ਜੀ ਕਹਿੰਦੇ ਅਸਲ ਅੰਮ੍ਰਿਤਧਾਰੀ, ਅਸਲ ਗੁਰੂ ਵਾਲਾ ਭਲਿਆ ਤੂੰ ਉਦਣ ਬਣੇਗਾ ਜਿੱਦਣ ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਹਰਖ ਤੇ ਸੋਗ, ਖੁਸ਼ੀ ਤੇ ਗਮੀ ਕਹਿੰਦੇ ਤੇਰੇ ਜੀਵਨ 'ਚ ਨਾ ਹੋਵੇ। ਬੜੀ ਕਮਾਲ ਦੀ ਗੱਲ ਹੈ ਵੀ ਗੁਰੂ ਪਾਤਸ਼ਾਹ ਅਸੀਂ ਖੁਸ਼ ਨਾ ਹੋਇਆ ਕਰੀਏ, ਦੁਖੀ ਰਿਹਾ ਕਰੀਏ। ਹੁਣ ਇੱਕ ਪਾਸੇ ਤੇ ਗੁਰੂ ਸਾਹਿਬ ਕਹਿ ਰਹੇ ਨੇ ਨਾ, ਹਸੰਦਿਆਂ, ਖਿਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਪਹਿਲਾ ਲਫ਼ਜ਼ ਹੀ ਉਹਨਾਂ ਨੇ ਆਖਿਆ ਹਸੰਦਿਆਂ, ਹੱਸੋ। ਜਪਜੀ ਸਾਹਿਬ ਜੀ ਵੀ ਕਹਿ ਦਿੱਤਾ, ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਦਾ ਮਤਲਬ ਵੀ ਖੇੜਾ ਹੈ, ਖੁਸ਼ੀ ਹੈ। ਹੁਣ ਇੱਥੇ ਵੀ ਆਖਿਆ ਵੀ ਜਿਹੜੇ ਰੱਬ ਦੇ ਭਗਤ ਬਣ ਜਾਣ ਉਹ ਸਦਾ ਹੀ ਖੁਸ਼ ਰਹਿੰਦੇ ਨੇ, ਸਦਾ ਹੀ ਖੇੜੇ ਵਿੱਚ ਰਹਿੰਦੇ ਨੇ। ਸੁਣਿਆ ਦੁੱਖ ਪਾਪ ਕਾ ਨਾਸ਼, ਉਹਨਾਂ ਦੇ ਦੁੱਖਾਂ ਦਾ ਪਾਪਾਂ ਦਾ ਨਾਸ਼ ਹੋ ਜਾਂਦਾ। ਪਰ ਇੱਥੇ ਆਖ ਰਹੇ ਨੇ ਹਰਖ ਸੋਗ ਦਾਜੈ ਨਹੀਂ, ਹਰਖ ਤੇ ਸੋਗ ਉਹਦੇ ਜੀਵਨ 'ਚ ਨਾ ਹੋਵੇ। ਤਬ ਹਰ ਆਪੈ ਆਪ, ਵੀ ਉੱਥੇ ਮੰਨਿਆ ਜਾਏਗਾ ਵੀ ਰੱਬ ਨੇ ਇਹਦੇ ਜੀਵਨ 'ਚ ਵਾਸਾ ਕਰ ਲਿਆ, ਉੱਥੇ ਗੁਰੂ ਦੀ ਵਿਚਾਰ ਇਹਦੇ ਜੀਵਨ ਅੰਦਰ ਟਿਕ ਗਈ ਹੈ। ਹੁਣ ਇਹ ਖੁਸ਼ੀ ਤੇ ਗਮੀ ਕਿਹੜੀ ਹੈ ਸਮਝਣਾ ਪਵੇਗਾ, ਬੜਾ ਬਰੀਕ ਨੁਕਤਾ ਜੇ। ਕਈ ਵਾਰ ਨਾ ਬੰਦੇ ਨੂੰ ਖੁਸ਼ੀ ਪਤਾ ਕਾਹਦੀ ਹੁੰਦੀ ਹੈ? ਛੋਟੀ ਜਿਹੀ ਐਗਜ਼ਾਮਪਲ ਦੇ ਦਿਆਂ, ਗੱਲ ਸਮਝ ਆ ਜਾਊਗੀ।
ਆਪਣਾ ਬੱਚਾ ਨਾ ਪੇਪਰਾਂ ਦੇ ਵਿੱਚ ਫੇਲ ਹੋ ਗਿਆ, ਆਪਣਾ ਬੱਚਾ ਪੇਪਰਾਂ ਵਿੱਚ ਫੇਲ ਹੋ ਗਿਆ, ਗੁਆਂਢੀਆਂ ਦਾ ਬੱਚਾ ਪੇਪਰਾਂ ਦੇ ਵਿੱਚ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ, ਨੱਬੇ ਪਰਸੈਂਟ ਨੰਬਰ ਲੈ ਕੇ। ਹੁਣ ਹੋਇਆ ਕੀ, ਦੂਜਿਆਂ ਦਾ ਪਾਸ ਹੋ ਗਿਆ ਏ, ਆਪਣਾ ਫੇਲ ਹੋ ਗਿਆ ਏ। ਜਿਹੜੀ ਮਾਂ ਹੈ ਨਾ, ਉਹਨੂੰ ਇਸ ਗੱਲ ਦਾ ਗਮ ਨਹੀਂ ਹੈ ਕਿ ਮੇਰਾ ਬੱਚਾ ਫੇਲ ਹੋ ਗਿਆ, ਉਹਨੂੰ ਗਮ ਪਤਾ ਕਾਹਦਾ ਲੱਗਾ ਏ? ਦੂਜਿਆਂ ਦਾ ਕਿਉਂ ਪਾਸ ਹੋ ਗਿਆ ਏ, ਗੁਆਂਢੀਆਂ ਦਾ ਕਿਉਂ ਪਾਸ ਹੋਇਆ ਏ। ਉਹਨੂੰ ਵਿਚਾਰੀ ਨੂੰ ਗਮ ਇਸ ਗੱਲ ਦਾ ਲੱਗ ਗਿਆ। ਆਪਣਾ ਫੇਲ ਹੋਇਆ ਕੋਈ ਟੈਨਸ਼ਨ ਨਹੀਂ, ਹੋ ਗਿਆ ਤੇ ਹੋ ਗਿਆ, ਪਰ ਗੁਆਂਢੀਆਂ ਦਾ ਕਿਉਂ ਪਾਸ ਹੋ ਗਿਆ ਜੀ? ਗੁੱਸਾ ਇਸ ਗੱਲ ਦਾ, ਗਮ ਇਸ ਗੱਲ ਦਾ। ਇਹਦਾ ਉਲਟਾ ਕਰੋ ਹੁਣ, ਖੁਸ਼ੀ। ਆਪਣਾ ਬੱਚਾ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਿਆ, ਗੁਆਂਢੀਆਂ ਦਾ ਬੱਚਾ ਫੇਲ ਹੋ ਗਿਆ। ਹੁਣ ਮਾਂ ਨੂੰ ਇਹ ਖੁਸ਼ੀ ਨਹੀਂ ਹੈ ਕਿ ਮੇਰਾ ਬੱਚਾ ਜਿਹੜਾ ਹੈ ਉਹ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ, ਉਹਨੂੰ ਖੁਸ਼ੀ ਇਹ ਹੈ ਗੁਆਂਢੀਆਂ ਦਾ ਫੇਲ ਹੋ ਗਿਆ, ਵਧੀਆ ਹੋਇਆ, ਬੜਾ ਬੋਲਦੀ ਸੀ ਮੇਰੇ ਅੱਗੇ, ਹੁਣ ਚੰਗਾ ਹੋਇਆ ਨਾ, ਵੀ ਦੂਜਿਆਂ ਦਾ ਫੇਲ ਹੋਇਆ ਤਾਂ ਖੁਸ਼ ਹੈ। ਗੁਰੂ ਸਾਹਿਬ ਕਹਿੰਦੇ ਆਹ ਵਾਲੀ ਖੁਸ਼ੀ, ਆਹ ਵਾਲੀ ਗਮੀ ਆਪਣੇ ਜੀਵਨ ਚੋਂ ਬਾਹਰ ਕੱਢ ਮਾਰ ਭਲਿਆ, ਤਾਂ ਤੂੰ ਗੁਰੂ ਵਾਲਾ ਬਣੇਗਾ। ਤੇ ਇੱਥੇ ਜਿਨ੍ਹਾਂ ਨੇ ਕਿਰਪਾਨਾਂ ਵੀ ਪਾਈਆਂ ਨੇ, ਮੈਨੂੰ ਮਾਫ ਕਰਿਓ, ਗਵਾਂਢੀ ਗਲੀ ਵਿੱਚ ਨਵੀਂ ਗੱਡੀ ਲੈ ਆਵੇ ਨਾ ਤੇ ਕਈ ਵਾਰੀ ਚਿੜ ਮੱਚਦੀ। ਇੱਥੋਂ ਤੱਕ ਕੋਈ ਗੁਰਦੁਆਰੇ ਲੰਗਰ ਵੀ ਘਰ ਲੈ ਜਾਵੇ ਨਾ ਤੇ ਕਈਆਂ ਨੂੰ ਚਿੜ ਮੱਚਦੀ, ਕਿਉਂ ਲੈ ਕੇ ਗਿਆ? ਉਹ ਚੁਗਲੀਆਂ ਸ਼ੁਰੂ ਹੋ ਜਾਂਦੀਆਂ ਉਸੇ ਟਾਈਮ ਵੀ ਲੈ ਗਿਆ ਤੇ ਲੈ ਗਿਆ, ਹੁਣ ਭਰਾਵਾ ਤੂੰ ਕਰ ਕੀ ਲਏਗਾ, ਖੋਹ ਕੇ ਤੂੰ ਰੱਖ ਤੇ ਸਕਦਾ ਨਹੀਂ ਇੱਥੇ। ਇੱਕ ਭਰਾ ਇੱਥੇ ਹੈ, ਦੂਜਾ ਭਰਾ ਬਾਹਰਲੀ ਕੰਟਰੀ ਵਿੱਚ ਹੈ, ਉਹਦੀ ਤਰੱਕੀ ਬਾਹਰ ਹੋਈ ਹੈ, ਇਹ ਇੱਥੇ ਬੈਠਾ ਸੜੀ ਜਾਂਦਾ। ਇਹ ਹੋ ਰਿਹਾ ਸਭ ਗਾਤਰੇ ਪਾਇਆਂ ਦਾ ਵੀ ਹੋ ਰਿਹਾ। ਤਾਂ ਆਈ ਤਾਂ ਆਖਿਆ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਲੱਖ ਚੋਰੀਆਂ। ਹੁਣ ਇਕੱਲੀ ਜਨੇਊ ਵਾਲੇ ਵਾਸਤੇ ਗੱਲ ਨਹੀਂ ਸੀ, ਜਿਨ੍ਹਾਂ ਨੇ ਗਾਤਰੇ ਪਾਏ ਉਹਨਾਂ ਵਾਸਤੇ ਵੀ ਸੀਗੀ। ਲੱਖ ਚੋਰੀਆਂ, ਲੱਖਾਂ ਹੀ ਚੋਰੀਆਂ, ਲੱਖ ਯਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ, ਪਹਿਨਾਮੀਆਂ, ਰਾਤ ਦਿਨਸ ਜੀ ਨਾਲ। ਕਹਿੰਦੇ ਲੱਖਾਂ ਚੋਰੀਆਂ, ਲੱਖਾਂ ਠੱਗੀਆਂ, ਲੱਖਾਂ ਝੂਠ ਬੋਲਣੇ, ਲੱਖਾਂ ਗਾਲਾਂ ਕੱਢਣੀਆਂ, ਇਹ ਸਾਰਾ ਕੁਝ ਚੱਲਦਾ ਪਿਆ। ਤੇ ਜੇ ਜਨੇਊ ਵਾਲਾ ਇਹ ਸਾਰਾ ਕੁਝ ਕਰਦਾ ਸੀ, ਜਿਹੜਾ ਜਨੇਊ ਪਾ ਕੇ ਸਾਰਾ ਕੁਝ ਕਰਦਾ ਸੀ, ਗਾਤਰਾ ਪਾ ਕੇ ਗਾਲਾਂ ਨਹੀਂ ਕੱਢਦਾ? ਕੱਢੀਆਂ ਜਾਂਦੀਆਂ ਜੀ, ਕਿਉਂ ਨਹੀਂ ਕੱਢੀਆਂ ਜਾਂਦੀਆਂ? ਗਾਲਾਂ ਕੱਢੇ, ਹੋਰ ਗਲਤ ਭਾਸ਼ਾ ਬੋਲੇ, ਸਭ ਕੁਝ ਹੋ ਰਿਹਾ ਸਮਾਜ ਦੇ ਵਿੱਚ। ਫਿਰ ਇਹਦਾ ਮਤਲਬ ਵੀ ਅਜੇ ਤੱਕ ਅੰਮ੍ਰਿਤਧਾਰੀ ਨਹੀਂ ਬਣੇ। ਹਾਂ, ਖੰਡੇ ਦੀ ਪੌਲ ਅਸੀਂ ਲੈ ਲਈ ਹੈ, ਪਰ ਅੰਮ੍ਰਿਤਧਾਰੀ ਨਹੀਂ ਬਣੇ। ਖੰਡੇ ਦੀ ਪੌਲ ਪੰਜਾਂ ਪਿਆਰਿਆਂ ਕੋਲ ਲਈ ਜਾਂਦੀ ਹੈ। ਅੰਮ੍ਰਿਤਧਾਰੀ ਕਦੋਂ ਬਣਿਆ ਜਾਂਦਾ? ਜਦੋਂ ਗੁਰੂ ਦੀ ਬਾਣੀ ਦੀ ਵਿਚਾਰ ਜੀਵਨ ਵਿੱਚ ਆਉਂਦੀ ਹੈ। ਤੇ ਮਤਾਂ ਕਿਤੇ ਭਲਿਓ ਭਰਮ ਪਾਲ ਲਿਓ ਵੀ ਖੰਡੇ ਦੀ ਪੌਲ ਲੈ ਕੇ ਅਸੀਂ ਸੋਚੀਏ ਵੀ ਗੁਰੂ ਵਾਲੇ ਤੇ ਬਣ ਗਏ, ਬਸ ਹੁਣ ਛੁੱਟੀ, ਹੁਣ ਜੋ ਮਰਜ਼ੀ ਕਰੀ ਜਾਈਏ। ਨਾ, ਇਹ ਗੱਲ ਨਹੀਂ ਹੈ। ਵੈਸੇ ਕਈ ਬਾਬਿਆਂ ਨੇ ਨਾ ਇਹ ਗੱਲ ਪ੍ਰਚਾਰੀ ਆਮ ਸਾਡੇ ਸਮਾਜ ਵਿੱਚ ਵੀ ਜਿਹੜਾ ਖੰਡੇ ਦੀ ਪੌਲ ਲੈ ਲੈਂਦਾ ਨਾ, ਦਸ ਹਜ਼ਾਰ ਸਾਲਾਂ ਤੱਕ ਉਹ ਨਰਕਾਂ ਦੇ ਵਿੱਚ ਹੀ ਨਹੀਂ ਪੈਂਦਾ, ਜੋ ਮਰਜ਼ੀ ਕਰੀ ਜਾਵੇ। ਕਈ ਬਾਬੇ ਇਦਾਂ ਦੇ ਵੀ ਹੈਗੇ ਇਹੋ ਜਿਹੀ ਗੱਲਾਂ ਪ੍ਰਚਾਰਨ ਵਾਲੇ। ਹੁਣ ਕਮਾਲ ਦੀ ਗੱਲ, ਪਰ ਗੁਰੂ ਸਾਹਿਬ ਨੇ ਆਖਿਆ ਰਾਮ ਰਾਮ ਸਭ ਕੋ ਕਹੈ, ਕਹੇ ਰਾਮ ਨਾ ਹੋਏ, ਗੁਰ ਪ੍ਰਸਾਦੀ ਰਾਮ ਮਨ ਵਸੈ। ਗੁਰੂ ਦੀ ਕਿਰਪਾ ਸਦਕਾ ਜਦੋਂ ਅਕਾਲ ਪੁਰਖ ਜੀ ਦਾ ਗਿਆਨ, ਰੱਬੀ ਗੁਣ ਜਦੋਂ ਮਨ ਵਿੱਚ ਵਸਦੇ ਨੇ ਨਾ, ਤਾਂ ਫਲ ਪਾਵੈ ਕੋਏ, ਤਾਂ ਚੰਗੇ ਜੀਵਨ ਦਾ ਫਲ ਮਨੁੱਖ ਨੂੰ ਮਿਲਦਾ ਏ। ਜਿਹਨੇ ਆਪਣਾ ਮਨ ਗੁਰੂ ਨੂੰ ਸਮਰਪਿਤ ਕੀਤਾ, ਗੁਰੂ ਨੇ ਫਲ ਉਸੇ ਨੂੰ ਦਿੱਤਾ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਜੀਵਨ ਉਹਦਾ ਸੋਹਣਾ ਬਣਦਾ ਏ।